ਇਹ ਵੀ ਕਹਿੰਦੇ ਹੁੰਦੇ ਆ ਵੀ ਜੇ ਕੋਈ ਨਵਾਂ ਆਪਦਾ ਵੀਰ ਕੰਮ ਕਰੇ ਨਾ, ਤੇ ਉਹਨੂੰ ਹੱਲਾਸ਼ੇਰੀ ਤੇ ਜਾਂ ਆਪਦਾ ਸਾਥ ਹਨਾ ਜ਼ਰੂਰ ਦੇਣਾ ਚਾਹੀਦਾ। ਅੱਜ ਮੈਂ ਤੇ ਦੀਪੂ ਆਏ ਆ ਬਾਈ ਜੀਤ ਧਾਲੀਵਾਲ ਕੋਲੇ, ਤੇ ਬਾਈ ਨੇ ਨਾ ਪਹਿਲਾਂ ਡੈਰੀ ਹੁੰਦੀ ਸੀ ਤੇ ਹੁਣ ਹੋਟਲ ਕੀਤਾ, A to Z ਸਮਾਨ ਮਿਲਦਾ ਬਾਈ ਕੋਲੇ। ਆਜੋ ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ ਵੀ ਕੀ ਕੀ ਕੁਛ ਬਾਈ ਬਣਾਉਂਦਾ ਹੈਗਾ। ਤੇ ਬਾਈ ਆਪ ਇੱਥੇ ਘਰੇ ਹਲਵਾਈ ਲਾਇਆ ਵਾ, ਘਰੇ ਹੀ ਬਣਾਉਂਦਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਪਣੇ ਕੋਲੇ ਕੀ ਕੀ ਆਈਟਮਾਂ ਹੁੰਦੀਆਂ?
ਵੀਰੇ ਆਪਣੇ ਕੋਲੇ ਮਠਿਆਈ ਵਾਲਾ ਸਾਰੇ ਗੁਲਾਬ ਜਾਮਣ ਲਾ ਲਓ, ਖੋਏ ਵਾਲੀ ਬਰਫੀ, ਬੇਸਣ ਵਾਲੀ, ਬਾਲੂਸ਼ਾਹੀਆਂ, ਸਾਰਾ ਆਪਣਾ ਸਮਾਨ ਤਿਆਰ ਕਰੀ ਜਾਂਦੇ ਨਾਲ ਨਾਲ। ਕੱਲ੍ਹ ਹੀ ਆਪਾਂ ਕੰਮ ਸ਼ੁਰੂ ਕੀਤਾ ਤੇ ਚੱਲੀ ਜਾਂਦਾ ਕੰਮ, ਨਾਲ ਨਾਲ ਤਿਆਰ ਹੋਈ ਜਾਂਦਾ।
ਅੱਛਾ, ਮੰਡੀਓਂ ਲਿਆਉਣੇ ਆ ਜਾਂ ਕਿਵੇਂ?
ਨਾ ਨਾ ਵੀਰੇ, ਆਪਾਂ ਆਪਦਾ ਤਿਆਰ ਕਰਦੇ ਆ ਘਰੇ।
ਘਰੇ ਕਰਦੇ ਆ। ਤਾਂ ਬਾਈ ਪਹਿਲਾਂ ਹਨਾ ਆਪਣਾ ਡੇਅਰੀ ਦਾ ਵੀ ਕੰਮ ਸੀਗਾ।
ਹਾਂਜੀ।
ਤੇ ਹੁਣ ਵੀ ਡੇਅਰੀ ਦਾ ਨਾਲ ਹੀ ਜਾਰੀ ਕੀਤਾ ਵਾ?
ਨਾਲ ਚੱਲਦਾ ਵੀਰੇ, ਇਹ ਤਾਂ ਆਪਾਂ ਸਾਈਡ ਬਿਜ਼ਨਸ ਅੱਡ ਕੀਤਾ ਹੈ, ਉਹ ਤਾਂ ਆਪਣਾ ਚੱਲਦਾ ਹੈ।
ਤੇ ਕੀ ਕੀ ਕੁਛ ਆਪਣੇ ਕੋਲ ਮਿਲਦਾ ਹਨਾ?
ਉਹ 'ਚ ਆਪਣੇ ਕੋਲੇ ਵਿਆਹ ਸ਼ਾਦੀਆਂ ਜਿਵੇਂ ਕੋਈ ਸਮਾਨ ਚਾਹੀਦਾ, ਜੇ ਕੋਈ ਹੋਰ ਪ੍ਰੋਗਰਾਮ ਤੇ ਖੋਆ, ਪਨੀਰ, ਮੱਖਣ, ਕਰੀਮ, ਉਹ ਸਾਰੀ ਆਈਟਮ ਆਪਣੀ ਦੁੱਧ ਵਾਲੀ ਚੱਲਦੀ ਹੈ, ਦਹੀਂ ਵਗੈਰਾ, ਜਿਵੇਂ ਕੋਈ ਆਰਡਰ ਦਿੰਦਾ ਵਿਆਹ ਸ਼ਾਦੀਆਂ ਦੇ, ਉਵੇਂ ਆਪਾਂ ਤਿਆਰ ਕਰਕੇ ਦਿੰਦੇ ਹਾਂ ਮੌਕੇ ਤੇ।
ਅੱਛਾ, ਪਹਿਲਾਂ ਤੁਸੀਂ ਦੀਵਾਲੀ ਤੇ ਕਰਦੇ ਹੁੰਦੇ ਸੀਗੇ, ਕਿਉਂ ਮੈਂ ਤੁਹਾਡੇ ਤੋਂ ਲੈ ਕੇ ਜਾਂਦਾ ਰਿਹਾ।
ਹਾਂ, ਦੀਵਾਲੀ ਤੇ ਸਾਨੂੰ 4-5 ਸਾਲ ਹੋ ਗਏ ਦੀਵਾਲੀ ਦਾ, ਇਕੱਲਾ ਦੀਵਾਲੀ ਤੇ 5-7 ਦਿਨ ਅਸੀਂ ਕੰਮ ਕਰਦੇ ਹਾਂ ਤੇ ਉਹਦੇ ਕਰਕੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ ਸੀ ਤੇ ਉਸ ਕਰਕੇ ਅਸੀਂ ਹੁਣ ਲਗਾਤਾਰ ਹੀ ਕੰਮ ਸ਼ੁਰੂ ਕੀਤਾ।
ਤੇ ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ।
ਆਪਣੇ ਡੱਬਵਾਲੀ ਨੂੰ ਕਿੱਲੇ ਵਾਲੀ ਲਿੰਕ ਰੋਡ ਵੀ ਕਹਿ ਦਿੰਦੇ, ਮੰਡੀ ਵਾਲਾ ਪੁਰਾਣਾ ਰਾਹ ਕਹਿ ਦਿੰਦੇ ਮੰਡੀ ਵਾਲਾ, ਤੇ ਡੱਬਵਾਲੀ ਨੂੰ ਜਾਂਦਾ ਹੈ ਲਾਈਨਾਂ ਦੇ ਨਾਲ ਨਾਲ, ਉਸ ਰਾਹ ਤੇ ਆਪਣੇ ਨਾਲ ਪਿੰਡ ਦੇ ਨਾਲ ਹੀ ਦੁਕਾਨ।
ਅੱਛਾ, ਇਹ ਆਪਣੇ ਜਿੱਥੇ ਤੁਹਾਡਾ ਪੁਰਾਣਾ ਘਰ ਆ ਹਨਾ, ਜਿੱਥੇ ਰਹਿੰਦੇ ਹੋ ਉਹਦੇ ਵਿੱਚ ਹੀ ਆ ਨਾ?
ਹਾਂਜੀ, ਉੱਥੇ ਹੈ ਜੀ। ਹਾਂਜੀ,
ਤੇ ਆਪਦਾ ਫੋਨ ਨੰਬਰ ਦੱਸ ਦਿਓ।
94632 58244।
ਤੇ ਬਾਈ A to Z ਇਹਨਾਂ ਕੋਲ ਆਈਸਕ੍ਰੀਮ ਮਿਲਦੀ ਆ, ਤੁਸੀਂ ਦੇਖ ਸਕਦੇ ਹੋ, ਚਾਕਲੇਟ ਵੀ ਪਈ ਆ ਜਿਵੇਂ ਕਿਟ ਕੈਟ, ਡੈਰੀ ਮਿਲਕ, ਤੇ ਇੱਧਰ ਬੱਚਿਆਂ ਦੇ ਖਾਣ ਨੂੰ ਲੇਜ਼, ਕੁਰਕੁਰੇ ਸਭ। ਤੇ ਬਰਥਡੇ ਪਾਰਟੀ ਦਾ ਵੀ ਫੁੱਲ ਇੰਤਜ਼ਾਮ ਹੋਊਗਾ ਬਾਈ, ਤੁਹਾਨੂੰ A to Z ਚੀਜ਼ ਇੱਥੇ ਅਵੇਲੇਬਲ ਕਰਾਉਣਗੇ, ਜਿਵੇਂ ਕੇਕ, ਪੇਸਟਰੀਜ਼, ਪੈਟੀਜ਼, ਤੇ ਫੁੱਲੀ AC room ਆ। ਤੇ ਬਾਕੀ ਇਹ ਖਾਈ ਜਾਂਦੇ ਆ ਬਾਈ, ਇਹਨਾਂ ਤੋਂ ਕਰਦੇ ਆ ਬਾਈ ਕਿਵੇਂ ਟੇਸਟ ਦਾ। ਬਾਈ ਤੁਸੀਂ ਮਿਲਕ ਬਦਾਮ ਪੀ ਜਾਂਦੇ ਹੋ?
ਹਾਂਜੀ।
ਤੇ ਟੇਸਟੀ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਇੱਕ ਨੰਬਰ। ਪਹਿਲਾਂ ਵੀ ਪੀਂਦੇ ਰਹੇ ਇਹਦੇ ਕੋਲੇ, ਹੁਣ ਇਹਨੇ ਮੱਲਾ ਵੱਡੀ ਦੁਕਾਨ ਕਰ ਲਈ। ਪਹਿਲਾਂ ਊਂ ਪੀਂਦੇ ਰਹੇ ਆ, ਪਹਿਲਾਂ ਵੀ ਸਿਰੇ ਲਾਉਂਦਾ ਹੁੰਦਾ ਸੀ ਬਾਈ।
ਤੇ ਬਾਈ ਜੀ ਤੁਸੀਂ ਨਿਊਡਲਸ ਖਾ ਰਹੇ ਹੋ?
ਹਾਂਜੀ, ਬਹੁਤ ਵਧੀਆ ਟੇਸਟ ਹੈ ਜੀ। ਬਾਕੀ ਸ਼ੁਰੂ ਤੋਂ ਜੁੜੇ ਹੋਏ ਆ, ਪਹਿਲਾਂ ਮਿਠਾਈ ਵਗੈਰਾ ਸਾਰਾ ਕੁਝ ਲੈ ਕੇ ਜਾਂਦੇ ਰਹੇ ਆ। ਘਰ ਦਾ ਸਮਾਨ ਵਧੀਆ ਹੁੰਦਾ ਜੀ, ਉਸ ਤਰ੍ਹਾਂ ਅੱਗੇ ਵੀ ਹੁਣ ਜੁੜੇ ਰਵਾਂਗੇ ਅਸੀਂ।
ਤੇ ਬਾਕੀ ਜਿਵੇਂ ਹੁਣ ਸਾਡੇ ਪਿੰਡ ਦੇ ਜ਼ਿਆਦਾ ਆਉਣਗੇ ਪਥਰਾਲੇ ਦੇ ਹਨਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇੱਥੇ ਵੱਧ ਤੋਂ ਵੱਧ ਆਉਣ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਜ਼ਿਆਦਾ ਤੋਂ ਜ਼ਿਆਦਾ ਪਹੁੰਚੋ। ਸਾਰਾ ਸਮਾਨ ਘਰੇ ਤਿਆਰ ਕੀਤਾ ਜਾਂਦਾ ਜੀ, ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੈ, ਠੀਕ ਹੈ, ਸਭ ਕੁਝ ਆਰਡਰ 'ਤੇ ਤਿਆਰ ਕੀਤਾ ਜਾਂਦਾ।
ਤੇ ਬਾਕੀ ਬਾਈ ਆਪਾਂ ਤੁਹਾਨੂੰ ਫਰਿੱਜ ਖੋਲ ਕੇ ਵੀ ਦਿਖਾਉਣੇ ਆ। ਦੇਖੋ ਸਾਰਾ ਪੂਰੀ ਕਲੀਨ ਆ, ਜਿਵੇਂ ਵੀ ਕੋਈ ਡਸਟ ਵਗੈਰਾ ਨਹੀਂ ਹੈਗੀ ਇਹਦੇ ਕੋਲ। A to Z ਠੰਡੇ ਵੀ ਮਿਲਣਗੇ।
ਤੇ ਇੱਧਰ ਪੈਟੀਜ਼ ਪਈ ਆ। ਤੇ ਸਫਾਈ ਵੀ ਬਾਈ ਆ ਦੇਖੋ ਦੁਕਾਨ ਦੀ ਸਾਰੀ ਫੁੱਲ ਆ ਯਾਰ, ਉਹ ਗੱਲ ਹੈ ਨਹੀਂ ਆ। ਜਿਵੇਂ ਪੰਜਾਬੀ ਬੰਦਾ ਤਾਂ ਹੁੰਦਾ, ਕਹਿੰਦੇ ਹੁੰਦੇ ਆ ਨਾ ਵੀ ਪੰਜਾਬੀ ਬੰਦਾ ਪਹਿਲਾਂ ਸਫਾਈ ਤੇ ਧਿਆਨ ਰੱਖਦਾ, ਤੇ ਆਪਾਂ ਚੱਲ ਨਿੰਦਣਾ ਤਾਂ ਕਿਸੇ ਨੂੰ ਹੈ ਨਹੀਂਗਾ ਵੀ ਅਗਲਾ ਆਪਾਂ ਨੂੰ ਪਤਾ ਵੀ ਗੰਦ ਕੌਣ ਖਵਾਉਂਦਾ, ਤੇ ਸਫਾਈ ਆਪਣਾ ਪੰਜਾਬੀ ਰੱਖਦਾ ਹੁੰਦਾ। ਤੇ ਮੇਰੀ ਆਪਣੇ ਪਿੰਡ ਦਿਆਂ ਨੂੰ ਤੇ ਜਿਹੜੇ ਨੇੜੇ ਨਾਲ ਆਪਣੇ ਪਿੰਡ ਲੱਗਦੇ ਆ, ਪਿੰਡ ਪਥਰਾਲੇ ਦੇ ਹਨਾ, ਜਿਵੇਂ ਰੁਲਦੂ ਵਾਲਾ ਹੋ ਗਿਆ, ਬਾਂਡੀ ਹੋ ਗਈ ਤੇ ਕੁਟੀ ਇੱਧਰ ਫੱਲੜ ਹੋ ਗਿਆ, ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਬਾਈ ਜੀਤ ਧਾਲੀਵਾਲ ਕੋਲੇ ਪਹੁੰਚੋ। ਆਪਾਂ ਇਹਦੀ ਲੋਕੇਸ਼ਨ ਦੱਸ ਦਿੰਨੇ ਆ। ਜਦੋਂ ਆਪਾਂ ਪਥਰਾਲੇ ਪਿੰਡ ਤੋਂ ਮੰਡੀ ਡੱਬਵਾਲੀ ਨੂੰ, ਮੰਡੀ ਕਿੱਲੇ ਵਾਲੀ ਤੇ ਮੰਡੀ ਡੱਬਵਾਲੀ ਨੂੰ ਇਹ ਲਿੰਕ ਰੋਡ ਜਾਂਦਾ ਹੈਗਾ, ਤੇ ਉਹਦੇ ਤੇ ਸਥਿਤ ਆ। ਆਹ ਦੇਖੋ ਇੱਧਰ ਦਿਖਾ ਦਿੰਨੇ ਆ ਤੁਹਾਨੂੰ ਬਾਹਰੋਂ, ਉਹ ਇੱਧਰੋਂ ਮੋੜ ਮੁੜਦਾ ਤੇ ਇੱਥੇ ਬਾਈ ਜੀਤ ਧਾਲੀਵਾਲ ਦਾ ਤੁਹਾਨੂੰ ਨੰਬਰ ਵੀ ਦੱਸ ਦਿੰਨੇ ਆ, ਤੇ ਬਾਈ ਨਾਲ ਤੁਸੀਂ ਜ਼ਰੂਰ ਸੰਪਰਕ ਕਰੋ। ਤਾਂ ਆਪਣੇ ਨਾ ਅੰਕਲ ਜੀ ਬੈਠੇ ਆ ਨਗਿੰਦਰ ਸਿੰਘ, ਤੇ ਇਹ ਬਹੁਤ ਐਪਰੀਸ਼ੀਏਟ ਕਰਦੇ ਆ ਬਾਈ ਨੂੰ, ਤੇ ਇਹਨਾਂ ਨੇ ਕਿਹਾ ਸੀਗਾ ਹੋਟਲ ਕਰਨ ਨੂੰ। ਤੇ ਅੰਕਲ ਤੁਸੀਂ ਦੱਸੋਗੇ ਵੀ ਆਪਾਂ ਤੁਸੀਂ ਇਹਨਾਂ ਤੋਂ ਮਠਿਆਈ ਲੈ ਕੇ ਆਉਂਦੇ ਬਹੁਤ ਟਾਈਮ ਦੇ?
ਇਹਨਾਂ ਨੂੰ ਕਾਫੀ ਸਾਲ ਹੋ ਗਏ ਸੀ, ਹਰ ਸਾਲ ਨਾ ਦੀਵਾਲੀ ਤੇ ਮਠਿਆਈ ਬਣਾਉਂਦੇ ਹੁੰਦੇ ਸੀ, ਤੇ ਬਸ ਬਣਾਉਂਦੇ ਕੀ ਸੀ, ਟਾਈਮ ਨਾਲ ਮੁੱਕ ਹੀ ਜਾਂਦੀ ਸੀਗੀ ਜੀ ਹਰ ਵਾਰੀ।
ਵੀ ਬਹੁਤ ਟੇਸਟੀ ਬਣਾਉਂਦੇ ਸੀਗੇ।
ਇੰਨੀ ਮਠਿਆਈ ਬਾਹਲੀ ਵਧੀਆ ਹੁੰਦੀ ਸੀ, ਹਰੇਕ ਬੰਦਾ ਇੱਥੇ ਤਾਂ ਖਾਂਦਾ ਹੀ ਖਾਂਦਾ ਸੀ। ਮੇਰੇ ਖਿਆਲ 'ਚ ਲਗਭਗ 50% ਪਿੰਡ ਦੇ ਰਿਸ਼ਤੇਦਾਰੀਆਂ 'ਚ ਵੀ ਮਠਿਆਈ ਗਈ ਸੀ ਇਹਨਾਂ ਦੀ। ਤੇ ਹਰੇਕ ਬੰਦਾ ਕਹਿੰਦਾ ਸੀ ਵੀ ਯਾਰ ਤੂੰ ਕੱਲੀ ਦੀਵਾਲੀ ਤੇ ਕਿਉਂ ਮਠਿਆਈ ਲਾਉਣਾ ਹੈ, ਤੇ ਤੂੰ ਸਾਰਾ ਸਾਲ ਕਿਉਂ ਨਹੀਂ ਕੰਮ ਕਰਦਾ ਹੁੰਦਾ ਇਹ?
ਇਹ ਤਾਂ ਨਾ ਵੀ ਐਂ ਆ ਵੀ ਮੈਂ ਆਪ ਲੈ ਕੇ ਜਾਂਦਾ ਰਿਸ਼ਤੇਦਾਰੀਆਂ 'ਚ, ਭੂਆ ਕੋਲੇ ਮੈਂ ਆਪਦੇ ਜਾਂਦਾ ਸੀ, ਮੈਂ ਬਾਈ ਤੋਂ ਹੀ ਲੈ ਕੇ ਆਉਂਦਾ ਸੀਗਾ। ਮਠਿਆਈ ਬਹੁਤ ਜ਼ਿਆਦਾ ਸਵਾਦ ਹੁੰਦੀ ਸੀ ਹਨਾ। ਤੇ ਇੱਕ ਪਤਾ
ਫਿਰ ਅਸੀਂ ਨਾ ਰੋਜ਼ ਹੀ ਇਹਨੂੰ ਕਹੀ ਜਾਂਦੇ ਸੀ ਵੀ ਯਾਰ ਤੂੰ ਇਹੋ ਜਿਹਾ ਕੰਮ ਕਰ ਯਾਰ, ਤੇ ਸਾਨੂੰ ਨਾ ਕੁਆਲਿਟੀ ਚਾਹੀਦੀ ਹੈ ਅਸਲੀ। ਤੇ ਹਰੇਕ ਬੰਦਾ ਚਾਹੁੰਦਾ ਕੁਆਲਿਟੀ, ਅੱਜ ਕੱਲ੍ਹ ਪੈਸਾ ਕੋਈ ਨਹੀਂ ਵੇਂਹਦਾ, ਤੇ ਕੁਆਲਿਟੀ ਬਣਦੀ ਸੀ ਇਹਦੇ ਕੋਲੇ। ਇਸ ਕਰਕੇ ਇਹਨੂੰ ਆਖਿਆ ਵੀ ਤੂੰ ਕੁਆਲਿਟੀ ਦੇ ਦੇ ਯਾਰ, ਤੇ ਤੈਨੂੰ ਪੂਰਾ ਅਸੀਂ ਸਹਿਯੋਗ ਦੇਵਾਂਗੇ। ਤੇ ਹੁਣ ਇਸ ਬੰਦੇ ਨੇ ਹੁਣ ਦੁਕਾਨ ਚਲਾਈ ਹੈ ਨਵੀਂ, ਤੇ ਸਾਡੇ ਕਨੀ ਤਾਂ ਪੂਰੀ ਸਪੋਰਟ ਆ। ਹੁਣ ਮੈਂ ਕਹਿਣਾ ਵੀ ਹਰੇਕ ਬੰਦਾ ਆ ਕੇ ਨਾ ਕਿਤੇ ਇੱਕ ਵਾਰੀ ਜ਼ਰੂਰ ਮੌਕਾ ਦਿਓ, ਜੇ ਕੋਈ ਗੜਬੜ ਹੋਈ ਤਾਂ ਨਾ ਆਇਓ ਦੁਬਾਰਾ। ਕਿਹੜਾ ਨਾ ਖਾ ਕੇ ਵੀ ਜ਼ਰੂਰ ਵੇਖ ਕੇ ਜਾਇਓ ਇੱਕ ਵਾਰੀ। ਤੇ ਬਸ ਸਭ ਦਾ ਬਹੁਤ ਬਹੁਤ ਧੰਨਵਾਦ ਹੋਊਗਾ, ਇੱਕ ਵਾਰੀ ਆ ਕੇ ਜ਼ਰੂਰ ਜਾਇਓ।